ਬਾਬਾ ਸਾਹਿਬ ਤੁਹਾਡੀ ਸੋਚ ਤੇ
ਬਾਬਾ ਸਾਹਿਬ
ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਡਾਕਟਰ ਬੀ ਆਰ AMBADKar ਅਮਰ ਰਹੇ, ਬਾਬਾ ਸਾਹਿਬ ਡਾਕਟਰ ਬੀ ਆਰ AMBADKar ਅਮਰ ਰਹੇ,
ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ, ਜੈ ਭਾਰਤ। ਅਮਰ ਰਹੇ, ਅਮਰ ਰਹੇ। ਤੇ ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ।
ਬਾਬਾ ਸਾਹਿਬ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਇਸ ਯਾਤਰਾ ਨੂੰ ਚੱਲੀ ਨੂੰ ਅੱਜ ਚੁਰੰਜਵਾਂ ਦਿਨ ਹੈ ਔਰ ਇਹ ਵੱਖਰੇ ਵੱਖਰੇ ਪੜਾਵਾਂ ਤੋਂ ਹੁੰਦੀ ਹੋਈ ਅੱਜ ਪਟਿਆਲਾ ਤੋਂ ਨਾਭਾ ਸ਼ਹਿਰ ਦੇ ਵਿੱਚ ਪਹੁੰਚੀ ਹੈ। ਇਹ ਯਾਤਰਾ ਸ਼ਡਿਊਲਡ ਕਾਸਟ ਸਮਾਜ ਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਸ਼ਡਿਊਲਡ ਕਾਸਟ ਲੋਕਾਂ ਦੇ ਸਮਾਜਿਕ ਹੱਕਾਂ ਨੂੰ ਲੈ ਕੇ, ਸੰਵਿਧਾਨਕ ਹੱਕਾਂ ਨੂੰ ਲੈ ਕੇ, ਕਿਉਂਕਿ ਜਿਹੜੀਆਂ ਸਰਕਾਰਾਂ ਸੰਵਿਧਾਨਕ ਹੱਕ ਸਾਡੇ ਸਮਾਜ ਦੇ ਰਾਜਨੀਤਿਕ ਲੋਕਾਂ ਨੂੰ ਨਾਲ ਲੈ ਕੇ ਸਾਡੇ ਲੋਕਾਂ ਦੇ ਨਾਲ ਧੱਕਾ ਕਰ ਰਹੀਆਂ। ਇਹ ਯਾਤਰਾ ਆਪਣੇ ਸਮਾਜ ਦੇ ਵਿੱਚ ਜਾਗਰੂਕਤਾ ਦੀ ਯਾਤਰਾ ਹੈ ਤਾਂ ਕਿ ਆਪਣੇ ਸਮਾਜ ਦੇ ਭੈਣਾਂ, ਭਰਾਵਾਂ, ਬੱਚਿਆਂ, ਮਾਤਾਵਾਂ ਨੂੰ ਇਹ ਦੱਸਿਆ ਜਾ ਸਕੇ ਕਿ ਸਾਡਾ ਮਿੱਤਰ ਕੌਣ ਹੈ ਅਤੇ ਸਾਡਾ ਦੁਸ਼ਮਣ ਕੌਣ ਹੈ। ਇਹ ਯਾਤਰਾ ਇਸ ਕਰਕੇ ਨਿਕਲੀ ਹੈ ਕਿਉਂਕਿ ਸਮਾਜ ਦੇ ਛੱਬੀ ਇੱਕ ਉੱਨੀ ਸੌ ਪੰਜਾਹ ਤੋਂ ਬਾਅਦ ਜਿੰਨੇ ਵੀ ਸ਼ਡਿਊਲਡ ਕਾਸਟ ਲੀਡਰ ਰਾਜਨੀਤੀ ਦੇ ਵਿੱਚ ਗਏ ਔਰ ਉਹਨਾਂ ਦੇ ਵਿੱਚ ਉਦੋਂ ਤੱਕ ਸਮਾਜ ਦੀ ਭਾਵਨਾ ਰਹਿੰਦੀ ਹੈ ਜਦੋਂ ਤੱਕ ਉਹਨਾਂ ਨੂੰ ਗੱਦੀ ਨਹੀਂ ਮਿਲ ਜਾਂਦੀ। ਜਦੋਂ ਸਰਕਾਰ ਦੇ ਵਿੱਚ ਗੱਦੀ ਮਿਲ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਸਮਾਜ ਦਾ ਦੁੱਖ ਭੁੱਲ ਜਾਂਦਾ ਹੈ, ਸਿਰਫ ਆਪਣੇ ਘਰ ਦਾ ਦੁੱਖ ਅਤੇ ਟਿਕਟ ਲੈਣ ਦਾ ਫਿਕਰ ਲੱਗਾ ਰਹਿੰਦਾ ਹੈ। ਸੋ ਇਹਨਾਂ ਲੀਡਰਾਂ ਨੂੰ ਜਿਹੜੇ ਕਿ ਬੇਲਗਾਮ ਹੋ ਕੇ ਸਮਾਜ ਦੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੇ ਆ, ਪਝੱਤਰ ਸਾਲ ਹੋ ਗਏ ਸਮਾਜ ਦੇ ਨਾਲ ਜੋ ਧੱਕਾ ਹੋ ਰਿਹਾ, ਇਹਨਾਂ ਲੋਕਾਂ ਨੂੰ ਕੋਈ ਦੁੱਖ ਨਹੀਂ। ਜਦੋਂ ਕੁਰਸੀ ਮਿਲ ਜਾਂਦੀ ਹੈ ਫਿਰ ਇਹੋ ਸਰਕਾਰ ਦੇ ਨਾਲ ਰਲ ਕੇ ਆਪਣਾ ਲੁੱਟਣਾ ਔਰ ਕੁੱਟਣ ਦਾ ਜਿਹੜਾ ਕੰਮ ਕਰਦੇ ਆ, ਉਹਨਾਂ ਨੂੰ ਨੱਥ ਕਿਵੇਂ ਪਾਉਣੀ ਹੈ। ਜਿਹੜੀ ਬੇਲਗਾਮ ਰਾਜਨੀਤੀ ਹੋ ਚੁੱਕੀ ਹੈ, ਇਸ ਰਾਜਨੀਤੀ ਨੂੰ ਸਮਾਜ ਦੇ ਲਈ ਕਿਵੇਂ ਲਾਈਨ ਤੇ ਲਿਆਉਣਾ ਹੈ, ਇਹ ਸਾਰੇ ਹੀ ਸਮਾਜ ਦੇ ਭੈਣਾਂ ਭਰਾਵਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਲਈ ਇਹ ਯਾਤਰਾ ਨਿਕਲੀ ਹੈ। ਆਪਣੇ ਸਮਾਜ ਦੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰੇ ਦੁੱਖਾਂ ਦੀ ਗਾਥਾ ਸੁਣਾ ਕੇ ਕਿ ਜਿਹੜੇ ਅਸੀਂ ਲੋਕ ਇਹ ਭੁਲੇਖੇ ਦੇ ਵਿੱਚ ਬੈਠੇ ਆ ਕਿ political power is the master key to solve all the problem, ਇਹ ਅੱਜ ਗਲਤ ਸਿੱਧ ਹੋ ਗਿਆ ਹੈ। ਕਿਉਂ ਕਿ ਤੁਹਾਡੇ ਕੋਲ ਜਿਹੜੇ ਰਾਜਨੀਤੀ ਦੇ ਵਿੱਚ ਬੈਠੇ ਹਨ ਉਹ ਮਾਸਟਰ ਕੀ ਦਾ ਕੰਮ ਨਹੀਂ ਕਰ ਰਹੇ, ਉਹ ਸਿਰਫ ਘਰਾਂ ਤੱਕ ਸੀਮਤ ਹਨ, ਜਿਸ ਕਰਕੇ ਅੱਜ ਉਹਨਾਂ ਨੂੰ ਇਹ ਦੱਸਣ ਲਈ ਕਿ ਸਮਾਜ ਹੁਣ ਜਾਗਰੂਕ ਹੋਣ ਜਾ ਰਿਹਾ। ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਬੈਠੇ ਹੋ, ਸਾਡਾ ਉਹਦੇ ਨਾਲ ਲਿੰਕ ਨਹੀਂ। ਸਾਡਾ ਸਿਰਫ ਇੰਨਾ ਕੁ ਦੁੱਖ ਹੈ ਕਿ ਜੇਕਰ ਤੁਸੀਂ ਵਿਧਾਨ ਸਭਾ ਦੇ ਵਿੱਚ ਬੈਠ ਕੇ, ਪਾਰਲੀਮੈਂਟ ਦੇ ਵਿੱਚ ਬੈਠ ਕੇ, ਰਾਜ ਸਭਾ ਦੇ ਵਿੱਚ ਬੈਠ ਕੇ ਸਾਡੇ ਸਮਾਜ ਦੀ ਗੱਲ ਨਹੀਂ ਕਰਦੇ ਤਾਂ ਫਿਰ ਤੁਸੀਂ ਸਾਡੇ ਕੁਝ ਵੀ ਨਹੀਂ ਲੱਗਦੇ। ਹੁਣ ਅਸੀਂ ਦੇਖਣਾ ਹੈ ਕਿ ਜੇਕਰ ਤੁਹਾਡੀ ਅਣਖ ਉੱਥੇ ਬੈਠ ਕੇ ਮਰ ਜਾਂਦੀ ਹੈ ਤੇ ਅਸੀਂ ਆਪਣੀ ਅਣਖ ਨੂੰ ਦੇਖਾਂਗੇ ਕਿ ਸਾਡੀ ਜਾਗਦੀ ਜਾਂ ਨਹੀਂ ਜਾਗਦੀ। ਜੇਕਰ ਤੁਸੀਂ ਲੋਕ ਸਾਡੇ ਵਿੱਚ ਆ ਕੇ ਬੈਠੋਗੇ ਤਾਂ ਸਭ ਤੋਂ ਪਹਿਲਾਂ ਸਾਡਾ ਇਹੋ ਹੀ ਪ੍ਰਸ਼ਨ ਹੋਊਗਾ ਕਿ ਚੰਡੀ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ, ਦਿੱਲੀ ਦੇ ਵਿੱਚ ਬੈਠ ਕੇ ਤੁਸੀਂ ਸਾਡੇ ਲੋਕਾਂ ਲਈ ਕੀ ਕਰਕੇ ਆਏ ਹੋ? ਇਹ ਤੁਹਾਨੂੰ ਪੁੱਛਣ ਦਾ ਸਾਡਾ ਸਭ ਤੋਂ ਪਹਿਲਾਂ ਹੱਕ ਬਣਦਾ, ਕਿਉਂਕਿ ਤੁਹਾਡੀ ਜਿਹੜੀ ਗੈਰਤ ਪਚੱਤਰ ਸਾਲਾਂ ਦੀ ਮਰੀ ਹੋਈ ਹੈ, ਜਿਹਦੇ ਕਰਕੇ ਅੱਜ ਸਾਡੇ ਕੋਲੋਂ ਸਾਰੇ ਦੇ ਸਾਰੇ ਹੱਕ ਖੋਏ ਜਾ ਰਹੇ ਆ ਔਰ ਸਾਡੇ ਲੋਕਾਂ ਨੂੰ ਇਹ ਲੱਗ ਰਿਹਾ ਕਿ ਸੰਵਿਧਾਨ ਜਿਹੜਾ ਆ ਉਹ ਬਿਲਕੁਲ ਜਿਹੜਾ ਉਹਨੂੰ ਖਤਮ ਕੀਤਾ ਜਾ ਰਿਹਾ ਔਰ ਜਿੰਨੇ ਵੀ ਸਾਡੇ ਐਮਪੀ, ਜਿੰਨੇ ਵੀ ਸਾਡੇ ਐਮਐਲਏ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਬੈਠੇ ਆ, ਜੇਕਰ ਉਹ ਸਮਾਜ ਦੇ ਹੱਕਾਂ ਦੀ ਗੱਲ ਨਹੀਂ ਕਰਦੇ ਤਾਂ ਅੱਜ ਮੈਂ ਆਪਣੇ ਭੈਣਾਂ ਭਰਾਵਾਂ ਨੂੰ, ਬੱਚਿਆਂ ਬੱਚੀਆਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਸਾਰੀਆਂ ਸਮਾਜਿਕ, ਧਾਰਮਿਕ, ਕਰਮਚਾਰੀ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜੋ ਯਾਤਰਾ ਨਿਕਲੀ ਹੈ, ਇਹ ਦੱਸਣ ਲਈ ਨਿਕਲੀ ਹੈ ਕਿ ਆਓ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਹੁਕਮਨਾਮੇ ਜਾਰੀ ਕਰਨ ਲਈ ਆਪਣੇ ਤਖਤ ਬਣਾਈਏ ਤਾਂ ਕਿ ਆਪਣੇ ਗਦਾਰਾਂ ਨੂੰ ਇਹੋ ਜਿਹੀ ਨੱਥ ਪਾ ਦਈਏ ਜਿਹੜੇ ਗਦਾਰਾਂ ਨੇ ਅੱਜ ਤੱਕ ਸਾਡੇ ਸਮਾਜ ਨੂੰ ਰੋਲਣ ਦਾ ਕੰਮ ਕੀਤਾ, ਜਿਹੜੇ ਗਦਾਰਾਂ ਨੇ ਅੱਜ ਤੱਕ ਸਾਡੇ ਸਾਰੇ ਸੰਵਿਧਾਨਕ ਹੱਕਾਂ ਤੇ ਡਾਕੇ ਮਰਵਾਏ ਆ। ਅਸੀਂ ਦੂਸਰੀਆਂ ਲੋਕਾਂ ਨੂੰ ਮਾੜਾ ਕਹੀ ਗਏ, ਲੇਕਿਨ ਅੱਜ ਸੋਚਣ ਦਾ ਟਾਈਮ ਆ ਗਿਆ ਕਿ ਚੁਰਾਸੀ ਐਮਪੀ ਸਾਡੇ ਬੈਠੇ ਹੋਣ, ਜਿਨ੍ਹਾਂ ਦੇ ਵਿੱਚੋਂ ਸਤਾਹਠ ਐਮਪੀ ਜਿਹੜੇ ਆ ਮੌਜੂਦਾ ਸੈਂਟਰ ਦੀ ਸਰਕਾਰ ਨਾਲ ਬੈਠੇ ਆ। ਅੱਜ ਦੀ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਉਨੱਤੀ ਐਮਐਲਏ ਦੇ ਨਾਲ ਬੈਠੇ ਆ। ਪਹਿਲਾਂ ਕਾਂਗਰਸ ਦੀ ਸਰਕਾਰ ਦੇ ਵਿੱਚ ਤੇਈ ਐਮਐਲਏ ਬੈਠੇ ਸੀ, ਉਸ ਤੋਂ ਪਹਿਲੀ ਦਸ ਸਾਲ ਅਕਾਲੀਆਂ ਦੀ ਸਰਕਾਰ ਰਹੀ ਆ, ਚੌਂਤੀਆਂ ਚੋਂ ਚੌਵੀ ਐਮਐਲਏ ਉਸ ਵੇਲੇ ਬੈਠੇ ਸੀ। ਪਰ ਅੱਜ ਸਾਨੂੰ ਇਹ ਲੱਗਣ ਲੱਗ ਪਿਆ ਕਿ ਜਿਹੜਾ ਸਰਕਾਰ ਦੇ ਵਿੱਚ ਸਾਡਾ ਐਡਾ ਵੱਡਾ ਹਿੱਸਾ ਹੋਣ ਦੇ ਬਾਵਜੂਦ ਇਹ ਲੋਕ ਸਮਾਜ ਦੇ ਹੱਕਾਂ ਲਈ ਗੁੰਗੇ ਬਣੇ ਹੋਏ ਆ, ਉੱਥੇ ਜਾ ਕੇ ਬੋਲਦੇ ਨਹੀਂ, ਸਿਰਫ ਇਹਨਾਂ ਨੂੰ ਆਪਣੇ ਘਰਾਂ ਤੱਕ, ਆਪਣੀ ਜਾਇਦਾਦ ਤੱਕ ਮਤਲਬ ਰਹਿ ਗਿਆ। ਹੁਣ ਅਸੀਂ ਕਾਇਮ ਦਾਇਮ ਸਦਾ ਪਾਤਸ਼ਾਹੀ ਦੇ ਜੋ ਫਲਸਫਾ ਸਾਡੇ ਗੁਰੂਆਂ ਦਾ, ਉਹਨੂੰ ਲੈ ਕੇ ਚੱਲੇ ਹਾਂ, ਕਿਉਂਕਿ ਅਜਿਹੇ ਰਾਜਾ ਨੂੰ ਅਸੀਂ ਸਮਾਜ ਦੇ ਪੈਰਾਂ ਦੇ ਵਿੱਚ ਰੋਲ ਦੇਣਾ ਚਾਹੁੰਦੇ ਹਾਂ। ਜੇਕਰ ਸਾਡਾ ਸਮਾਜ ਇੱਕ ਪਲੇਟਫਾਰਮ ਦੇ ਉੱਤੇ ਪੰਜ ਪਰਸੈਂਟ ਜੁੜ ਗਿਆ ਤਾਂ ਅਸੀਂ ਇਹਨਾਂ ਨੂੰ ਦੱਸ ਦੇਵਾਂਗੇ ਕਿ ਤੁਸੀਂ ਕਿਸ ਪਾਸੇ ਨੂੰ ਭੱਜਣਾ ਹੈ। ਐਸੀ ਨੱਥ ਪਾਵਾਂਗੇ ਕਿ ਜਿਹੜੀ ਬੇਲਗਾਮ ਰਾਜਨੀਤੀ ਹੋ ਚੁੱਕੀ ਹੈ ਉਹਨੂੰ ਪਤਾ ਲੱਗ ਜੂ ਕਿ ਐਸੀ ਲਗਾਮ ਕੱਸ ਦਿੱਤੀ ਆ ਕਿ ਅਸੀਂ ਜੇਕਰ ਚੰਡੀਗੜ੍ਹ ਦੇ ਵਿੱਚ ਬੈਠ ਕੇ, ਦਿੱਲੀ ਦੇ ਵਿੱਚ ਬੈਠ ਕੇ ਜਾਂ ਕਿਸੇ ਵੀ ਵਿਧਾਨ ਸਭਾ ਦੇ ਵਿੱਚ ਬੈਠ ਕੇ ਆਪਣੇ ਸਮਾਜ ਦੇ ਹੱਕਾਂ ਦੇ ਉੱਤੇ ਡਾਕਾ ਮਰਵਾਇਆ, ਤੇ ਹੁਣ ਸਾਡੇ ਲੋਕਾਂ ਨੂੰ ਬਖਸ਼ਣਾ ਨਹੀਂ। ਸੋ ਇੰਨਾ ਕੁ ਮੈਂ ਕਹਿੰਦਾ ਹੋਇਆ, ਕਿਉਂਕਿ ਇਹ ਯਾਤਰਾ ਨੇ ਅੱਜ ਨਾਭੇ ਦੇ ਵਿੱਚ ਹੀ ਰੁਕਣਾ ਹੈ। ਨਾਭੇ ਤੋਂ ਕੱਲ ਨੂੰ ਮਲੇਰਕੋਟਲੇ ਯਾਤਰਾ ਜਾਣੀ ਹੈ। ਇਹ ਯਾਤਰਾ ਜਿਹੜੀ ਹੈ ਵੱਖ-ਵੱਖ ਪੜਾਵਾਂ ਤੋਂ ਆਉਂਦੀ ਹੋਈ ਤੀਹ ਚਾਰ ਦੋ ਹਜ਼ਾਰ ਤੇਈ ਨੂੰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਦੇ ਵਿੱਚ ਖਤਮ ਹੋਵੇਗੀ। ਸੋ ਮੇਰੇ ਸਾਰੇ ਹੀ ਭਰਾਵਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਇਸ ਯਾਤਰਾ ਦੇ ਵਿਚਾਰਾਂ ਨੂੰ ਸੁਣਨ ਲਈ ਤੁਸੀਂ ਸਭ ਤੋਂ ਵੱਧ ਇਕੱਠ ਕਰਕੇ ਇੱਕ ਆਪਾਂ ਮੀਟਿੰਗ ਕਰੀਏ, ਤਾਂ ਕਿ ਵਿਚਾਰਧਾਰਾ ਜਿਹੜੀ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ, ਲੋਕਾਂ ਦੇ ਸਮਾਜ ਦੀ ਅੱਜ ਡਿਮਾਂਡ ਕੀ ਹੈ, ਉਹਨੂੰ ਆਪਾਂ ਵਿਚਾਰੀਏ, ਤਾਂ ਕਿ ਆਪਾਂ ਪਲੇਟਫਾਰਮ ਇੱਕ ਜਿਹੜਾ ਗੈਰ ਰਾਜਨੀਤਿਕ ਇਹੋ ਜਿਹਾ ਖੜਾ ਕਰ ਦਈਏ ਜਿੱਥੇ ਸਾਡੇ ਸਾਰੇ ਲੋਕ ਜੁੜ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਸਮਾਜ ਦੇ ਦੁੱਖਾਂ ਨੂੰ ਪਹਿਲਾਂ ਨਿਬੇੜਨ ਲਈ, ਉਹਨਾਂ ਨੂੰ ਨਿਵਰਤ ਕਰਨ ਲਈ, ਸਦਾ ਲਈ ਇੱਕ ਪਾਤਸ਼ਾਹੀ ਖੜੀ ਕਰਨ ਲਈ, ਤਾਂ ਕਿ ਬਾਦਸ਼ਾਹੀਆਂ ਪੈਰਾਂ ਦੇ ਵਿੱਚ ਰੋਲ ਦਈਏ। ਇਹ ਯਾਤਰਾ ਦਾ ਇਹ ਮੰਤਵ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।